ਪਹਿਲਾਂ ਸੰਮਨ ਹੁੰਦਾ, ਅਗਲੇ ਦਿਨ SSP ਸਸਪੈਂਡ ਹੋ ਜਾਂਦਾ। ਆਮ ਆਦਮੀ ਪਾਰਟੀ ਪ੍ਰੈਸ ਕਾਨਫਰੰਸ ਕਰਦੀ ਹੈ ਕਿ ਆਸ਼ੂ ਖੇਡਾਂ ਖੇਡ ਰਿਹਾ ਇੱਥੇ। ਕੀ ਖੇਡਾਂ ਖੇਡ ਰਿਹਾ? ਇੰਨੀ ਚੱਲਦੀ ਹੈ ਤੁਹਾਡੀ?
ਜੇ ਉਹਨਾਂ ਕੋਲ ਕੋਈ ਸਬੂਤ ਹੈ ਤਾਂ ਦੇ ਦੇਣ, ਤੇ ਉਹ ਸਬੂਤ ਨੂੰ ਲੈ ਕੇ ਉਹਨੂੰ ਸਸਪੈਂਡ ਕਿਉਂ ਕਰਿਆ? ਡਰਾਮਾ ਤੁਸੀਂ ਕਿਉਂ ਕਰਦੇ ਹੋ ਯਾਰ? ਫਿਰ ਸਿੱਧਾ ਡਿਸਮਿਸ ਕਰੋ। ਜਿਹੜਾ ਸਰਕਾਰ ਦੇ ਉਲਟ ਜਾ ਕੇ ਕੰਮ ਕਰਦਾ ਪਿਆ, ਉਹਦਾ ਉਹਦਾ ਫਿਰ ਸਸਪੈਂਸ਼ਨ ਹੀ ਕਿਉਂ? ਇਹ ਤਾਂ ਉਹਨਾਂ ਨੂੰ ਪੁੱਛਣਾ ਚਾਹੀਦਾ ਸੀ ਵੀ ਸਵਾ ਤਿੰਨ ਸਾਲ ਚੋਂ ਤਿੰਨ ਸਾਲ ਦਾ ਤੁਸੀਂ ਜੇਲ੍ਹਾਂ ਦੇ ਗੇੜ 'ਚ ਰੱਖਿਆ, ਉਸ ਤੋਂ ਬਾਵਜੂਦ ਮੈਂ ਇੰਨੀ ਚਲਾਉਣਾ ਆ, ਫਿਰ ਤਾਂ ਯਾਰ ਤੁਹਾਡੀ ਸਰਕਾਰ ਦਾ ਫਾਇਦਾ ਕੁਝ ਨਹੀਂ। ਉਹ ਮੈਂ ਇੰਨੀ ਸਰਕਾਰ ਚਲਾ ਰਿਹਾ ਸੀ ਵੀ ਮੈਂ ਆਪਣੇ ਆਪ ਨੂੰ ਜੇਲ੍ਹ ਕਰਾ ਲਈ। ਲੁਧਿਆਣੇ ਦੇ ਜਿਹੜੇ ਸਿਰਮੌਰ ਸ਼ਹੀਦ ਹੋਏ, ਸਾਨੂੰ ਉਹਨਾਂ ਬਾਰੇ ਜਾਣਕਾਰੀ ਨਹੀਂ, ਉਹਨਾਂ ਦੇ ਨਾਵਾਂ ਬਾਰੇ ਜਾਣਕਾਰੀ ਨਹੀਂ। ਲੁਧਿਆਣੇ ਦੇ ਲੋਕਾਂ ਬਾਰੇ ਤੁਸੀਂ ਜਾਣਦੇ ਨਹੀਂ, ਲੁਧਿਆਣੇ ਦੀਆਂ ਮੁਸ਼ਕਿਲਾਂ ਕਿੱਥੋਂ ਜਾਣੋਗੇ ਤੇ ਉਹਨਾਂ ਨੂੰ ਹੱਲ ਕਿੱਥੋਂ ਕਰੋਗੇ? ਇਸ ਇਲੈਕਸ਼ਨ 'ਚ ਮੁਕਾਬਲਾ ਜਿਹੜਾ ਹੈ ਨਾ, ਉਹ ਲੁਧਿਆਣੇ ਦੀ ਜਨਤਾ ਦਾ ਕੇਜਰੀਵਾਲ ਨਾਲ ਹੈ। ਸੰਜੀਵ ਅਰੋੜਾ ਵਗੈਰਾ ਇਹ ਤਾਂ ਸਾਰੇ ਚਿਹਰੇ ਹੈ ਵਿੱਚ। ਸਹੀ ਮੁਕਾਬਲਾ ਇਹਦੇ ਪਿੱਛੇ ਬੈਠੇ ਉਹਦਾ ਹੈ ਜਿਹੜਾ ਇੱਥੋਂ ਰਸਤਾ ਬਣਾਉਣਾ ਚਾਹੁੰਦਾ ਹੈ, ਤੇ ਲੋਕਾਂ ਵੇਲੇ ਲੋਕਾਂ ਦੇ ਵਿੱਚ ਇਹ ਐਕਸਪੋਜ਼ ਹੋ ਗਏ ਹੋਏ।
ਨਾ ਗੁੱਸਾ ਨਾ ਹੰਕਾਰ, ਇਹ ਬੋਰਡਾਂ ਤੇ ਕਿਹਦੇ ਲਈ ਲਿਖਤਾ ਆਮ ਆਦਮੀ ਪਾਰਟੀ ਨੇ?
ਜਦੋਂ ਸਰਕਾਰ ਚੱਲਦੀ ਹੈ ਨਾ, ਸਰਕਾਰ ਇਹਨਾਂ ਵਾਂਗੂ ਸਰੈਂਡਰ ਕਰਕੇ ਨਹੀਂ, ਹੁਕਮ ਨਾਲ ਚੱਲਦੀ ਹੁੰਦੀ। ਸਰਕਾਰ ਬੇਨਤੀਆਂ ਨਾਲ ਨਹੀਂ ਚੱਲਦੀ। ਤੇ ਸਰਕਾਰ ਚਲਾਈ ਸੀ ਉਦੋਂ, ਉਹਦੇ 'ਚ ਕਿਸੇ ਨੂੰ ਚੰਗਾ ਲੱਗਿਆ, ਕਿਸੇ ਨੂੰ ਬੁਰਾ ਲੱਗਿਆ।
ਇਹ ਬੇਈਮਾਨ ਸੀਗੇ ਪਹਿਲਾਂ ਵਾਲੇ, ਅਸੀਂ ਇਮਾਨਦਾਰ ਹਾਂ, ਅਸੀਂ ਆਪਦੇ ਬੰਦਿਆਂ ਤੇ ਪਰਚਾ ਦੇ ਦਿੰਦੇ ਹਾਂ, ਮਤਲਬ ਉਹ ਇਹ ਤਰਕ ਦਿੰਦੇ।
ਹਰ ਇਲੈਕਸ਼ਨ ਤੇ ਇਹ ਇੱਕ ਐਮਐਲਏ ਨੂੰ ਬਲੀ ਦਾ ਬੱਕਰਾ ਬਣਾਉਂਦੇ ਆ, ਫਿਰ ਉਹਦੇ ਖਿਲਾਫ ਹੁੰਦਾ ਕਿਉਂ ਨਹੀਂ ਕੁਛ? ਆ ਵਿਜੇ ਸਿੰਗਲਾ ਜੀ ਕੰਪੇਨ ਕਰਦੇ ਪਏ ਆ, ਉਦੋਂ ਕਿਹਾ ਸੀਐਮ ਸਾਹਿਬ ਨੇ ਵੀ ਮੇਰੇ ਕੋਲ ਸਬੂਤ ਹੈ, ਮੇਰੇ ਕੋਲ ਰਿਕਾਰਡਿੰਗ ਹੈ, ਤੇ ਕਲੋਜ਼ਰ ਰਿਪੋਰਟ ਦੇਤੀ ਵੀ ਉਹਦਾ ਉਹਦੇ ਖਿਲਾਫ ਸਬੂਤ ਹੀ ਕੋਈ ਹੈ ਨਹੀਂ।
ਕੱਟੜ ਇਮਾਨਦਾਰ ਨਾ, ਆਪਦਿਆਂ ਨੂੰ ਨਹੀਂ ਬਖਸ਼ਦੇ।
ਹਾਂ ਹਾਂ, ਬਖਸ਼ਦੇ ਕੀ ਹੈ, ਉਹ ਤਾਂ ਫ੍ਰੀ ਕਰਤੇ। ਫੌਜਾ ਸਿੰਘ ਸਰਾਰੀ ਦੇ ਕੇਸ 'ਚ ਹੋਇਆ ਹੀ ਕੁਝ ਨਹੀਂ, ਤੇ ਹੁਣ ਰਮਨ ਅਰੋੜਾ ਤਾਂ ਜੇਲ੍ਹ ਜਾਣ ਲੱਗੇ ਵੀ ਹੱਸਦਾ ਵੀ ਕੋਈ ਨਹੀਂ, ਹਿਸਾਬ ਕਿਤਾਬ ਨਿਬੜਿਆ ਦਾ, ਆ ਜਾਂਗੇ ਹਫ਼ਤੇ ਬਾਅਦ, ਦਸ ਦਿਨ ਬਾਅਦ, ਉੱਨੀ ਤਰੀਕ ਤੋਂ ਬਾਅਦ।
ਤੁਹਾਡਾ ਕਹਿਣ ਦਾ ਮਤਲਬ ਸੈਟਿੰਗ ਕਰਕੇ ਗਏ
ਸਭ ਸਭ ਇਹ ਪਤਾ ਨਹੀਂ ਕੀ ਦਿਖਾਣਾ ਚਾਹੁੰਦੇ ਆ। ਕਿਆ ਇਮਾਨਦਾਰੀ ਹੈ? ਜੇ ਇਮਾਨਦਾਰੀ ਸੀ ਤਾਂ ਫਿਰ ਵਿਜੇ ਸਿੰਗਲਾ ਦੇ ਖਿਲਾਫ ਜਿਹੜੇ ਸਬੂਤ ਸੀਗੇ ਦਿੱਤੇ ਕਿਉਂ ਨਹੀਂ ਪੁਲਿਸ ਨੂੰ? ਤੁਸੀਂ ਤਾਂ ਜਿਹੜੇ ਬੰਦਿਆਂ ਤੇ ਪਰਚੇ ਦਿੱਤੇ ਸੀਗੇ ਉਹਨਾਂ ਦਾ ਹੱਲ, ਸਾਡੇ ਪਰਚੇ ਕੁਐਸ਼ ਹੋਇਆ ਸਾਹਿਬ, ਹਾਈ ਕੋਰਟ ਨੇ ਕੀਤੇ, ਮੇਰੇ ਦੋਨੋਂ ਕੀਤੇ, ਉਹਨਾਂ ਦਾ ਅਰੋੜਾ ਜੀ ਦਾ ਵੀ ਹੋ ਗਿਆ, ਇੱਕ ਹਰਦਿਆਲ ਕੰਬੋਜ ਜੀ ਦਾ ਹੋਇਆ, ਤੁਹਾਡੇ ਪਰਚੇ?
ਕਹਿੰਦੇ ਡੇਢ ਸਾਲ ਚ ਰਿਕਾਰਡ ਬੋਰਡਾਂ ਤੇ ਲਿਖਿਆ ਰਿਕਾਰਡ ਤੋੜ ਵਿਕਾਸ ਹੋਵੇਗਾ, ਤੁਹਾਨੂੰ ਜਿਤਾ ਕੇ ਹੋਣਾ ਨਹੀਂ ਕਹਿੰਦੇ।
ਲੁਧਿਆਣੇ 'ਚ ਨਾ ਵਿਕਾਸ ਇੰਨੀ ਬੁਰੀ ਤਰ੍ਹਾਂ ਬਦਨਾਮ ਹੋ ਗਿਆ, ਸਵਾ ਤਿੰਨ ਸਾਲ 'ਚ ਇੰਨਾ ਵਿਕਾਸ ਕਰਾਇਆ, ਉਹ ਮਾਂ-ਬਾਪ ਨੇ ਨਾ ਬੱਚਿਆਂ ਦਾ ਨਾਮ ਵਿਕਾਸ ਰੱਖਣਾ ਹੀ ਬੰਦ ਕਰਤਾ, ਇਹੋ ਜਿਹਾ ਵਿਕਾਸ ਹੋਇਆ ਹੈ। ਸਿਰਫ ਆਹ ਪੈਚਾਂ ਵਾਲੇ ਤੇ ਗੁਸਲਖਾਨਿਆਂ ਦੇ ਉਦਘਾਟਨ ਤੇ ਇਹਨੂੰ ਵਿਕਾਸ ਕਹਿੰਦੇ ਹੋ ਸਾਹਿਬ? ਕਿਸੇ ਦੀਆਂ ਦੋ ਐਫ ਆਈ ਆਰਾਂ ਕਰਾਤੀਆਂ, ਕਿਸੇ ਦੀਆਂ ਤੁੜਵਾਤੀਆਂ, ਕਿਸੇ ਨੂੰ ਅੰਦਰ ਕਰਾਤਾ, ਕਿਸੇ ਨੂੰ ਬਾਹਰ ਕਢਾਤਾ, ਇਹਨੂੰ ਵਿਕਾਸ ਕਹਿੰਦੇ ਆ ਸਾਹਿਬ?
ਅਰਵਿੰਦ ਕੇਜਰੀਵਾਲ ਸ਼ਰੇਆਮ ਕਹਿੰਦੇ ਆ, ਇਕੱਲੇ ਇੱਕ ਇੱਕ ਇਹ ਜਿਮਨੀ ਚੋਣ ਚ ਨਹੀਂ, ਹਰ ਜਿਮਨੀ ਚੋਣ ਚ ਕਹਿੰਦੇ ਆ ਕਿ ਐਮਐਲਏ ਸਰਕਾਰ ਦਾ ਬਣਾਓ ਤਾਂ ਕਿ ਸਰਕਾਰ ਵਿਕਾਸ ਕਰੇ, ਜੇ ਵਿਰੋਧੀਆਂ ਦੇ ਬਣਾ ਦੋਗੇ ਤਾਂ ਵਿਧਾਨ ਸਭਾ 'ਚ ਲੜਦੇ ਹੀ ਰਹਿ ਜਾਣਾ, ਉਹਦੇ ਪੱਲੇ ਕੱਖ ਨਹੀਂ।
ਲੁਧਿਆਣੇ ਵੈਸਟ ਵਾਲਿਆਂ ਨੂੰ ਖਾਸ ਤੌਰ ਤੇ ਪਤਾ ਹੈ ਬਈ ਮੈਂ ਸਿਰਫ ਪੰਜ ਸਾਲ ਛੱਡ ਕੇ ਹਮੇਸ਼ਾ ਆਪੋਜੀਸ਼ਨ 'ਚ ਹੀ ਰਿਹਾ ਤੇ ਆਪੋਜੀਸ਼ਨ 'ਚ ਹੀ ਡਿਲੀਵਰ ਕਰਿਆ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਲੁਧਿਆਣਾ ਵੈਸਟ ਦਾ ਇਲੈਕਸ਼ਨ ਪੂਰਾ ਭਖਿਆ ਹੋਇਆ ਹੈ, ਸਰਕਾਰ ਦਾ ਪੂਰਾ ਜ਼ੋਰ ਹੈ ਤੇ ਦੂਜੇ ਪਾਸੇ ਕਾਂਗਰਸ ਪਾਰਟੀ ਦੇ ਉਮੀਦਵਾਰ Bharat Bhushan Ashu ਵੀ ਪੂਰਾ ਯੁੱਧ ਕਰ ਰਹੇ ਨੇ, ਪੂਰੀ ਲੜਾਈ ਉਹਨਾਂ ਦੇ ਨਾਲ ਲੜ ਰਹੇ ਨੇ, ਪੂਰਾ ਮੁਕਾਬਲਾ ਹੈ ਗਹਿ ਗੱਡਮਾ। ਬਾਕੀ ਪਾਰਟੀਆਂ ਮੈਦਾਨ ਦੇ ਵਿੱਚ ਨੇ, ਪਰ ਚਰਚਾ ਜਿਹੜੇ ਚਿਹਰਿਆਂ ਦੀ ਹੁੰਦੀ ਹੋਈ ਹੈ, ਇੱਕ ਪਾਸੇ ਸੰਜੀਵ ਅਰੋੜਾ ਤੇ ਦੂਜੇ ਪਾਸੇ ਭਾਰਤ ਭੂਸ਼ਣ ਆਸ਼ੂ। ਮੈਂ ਆਸ਼ੂ ਜੀ ਨੂੰ ਇਹ ਪੁੱਛਣਾ ਚਾਹੁੰਦਾ, ਸਭ ਤੋਂ ਪਹਿਲਾਂ ਸਵਾਲ ਇਸੇ ਤੇ ਲਵਾਂਗਾ ਕਿ ਉਹ ਕੀ ਮੰਨਦੇ ਨੇ, ਮੁਕਾਬਲਾ ਸੰਜੀਵ ਅਰੋੜਾ ਨਾਲ ਹੈ ਜਾਂ ਉਸ ਦੇ ਪਿੱਛੇ ਕੋਈ ਹੋਰ ਆ ਉਹਨਾਂ ਨਾਲ ਹੈ? ਪਹਿਲਾਂ ਸਵਾਗਤ ਕਰ ਲਈਏ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਮੁਕਾਬਲਾ ਮੈਂ ਜਿਵੇਂ ਪੁੱਛ ਗੱਲ ਕੀਤੀ ਹੈ, ਕਿਹਦੇ ਨਾਲ ਮੁਕਾਬਲਾ ਮੰਨਦੇ, ਸੰਜੀਵ ਅਰੋੜਾ ਜਾਂ ਉਹਦੇ ਪਿੱਛੇ ਕਿਸੇ ਹੋਰ ਨਾਲ?
ਵੈਸੇ ਮੈਂ ਗੱਲ ਦੱਸਾਂ, ਇਸ ਇਲੈਕਸ਼ਨ 'ਚ ਮੁਕਾਬਲਾ ਜਿਹੜਾ ਹੈ ਨਾ, ਉਹ ਲੁਧਿਆਣੇ ਦੀ ਜਨਤਾ ਦਾ ਕੇਜਰੀਵਾਲ ਨਾਲ ਹੈ, ਹਾਂ, ਇਹ ਸੰਜੀਵ ਅਰੋੜਾ ਵਗੈਰਾ ਇਹ ਤਾਂ ਸਾਰੇ ਚਿਹਰੇ ਹੈ ਵਿੱਚ।
ਜੀ, ਲੁਧਿਆਣੇ ਦੇ ਲੋਕਾਂ ਦਾ। ਹੂੰ
ਸਹੀ ਮੁਕਾਬਲਾ ਇਹਦੇ ਪਿੱਛੇ ਬੈਠੇ ਉਹਦਾ ਹੈ ਜਿਹੜਾ ਇੱਥੋਂ ਰਸਤਾ ਬਣਾਉਣਾ ਚਾਹੁੰਦਾ ਹੈ, ਤੇ ਲੋਕਾਂ ਵੇਲੇ ਲੋਕਾਂ ਦੇ ਵਿੱਚ ਇਹ ਐਕਸਪੋਜ਼ ਹੋ ਗਏ ਹੋਏ, ਤੇ ਹੁਣ ਲੋਕਾਂ ਨੇ ਫੈਸਲਾ ਕਰਨਾ ਹੈ ਬਈ ਉਹਨੂੰ ਰਾਹ ਦੇਣਾ ਜਾਂ ਉਹੀ ਪੰਜਾਬੀਅਤ ਵਾਲੀ ਗੱਲ ਵੀ ਅੱਜ ਸਵਾ ਤਿੰਨ ਸਾਲ ਹੋ ਗਏ ਬਈ ਸਾਰੇ ਦਫ਼ਤਰਾਂ 'ਤੇ ਉਹਨਾਂ ਦਾ ਕਬਜ਼ਾ ਪਿਆ ਹੈ, ਤੇ ਉਹ ਬੰਦੇ ਫੈਸਲੇ ਕਰਦੇ ਆ ਜਿਨ੍ਹਾਂ ਦਾ ਪੰਜਾਬ ਤੇ ਪੰਜਾਬ ਦੇ ਲੋਕਾਂ ਨਾਲ ਬਿਲਕੁਲ ਪਿਆਰ ਨਹੀਂ, ਤੇ ਸਾਡੇ ਲੋਕ ਜਿਹੜੇ ਜਿਤਾ ਕੇ ਭੇਜੇ ਲੋਕਾਂ ਨੇ ਉਹ ਉੱਥੇ ਸਰੈਂਡਰ ਕਰੀ ਬੈਠੇ ਆ। ਅੱਜ ਤਾਂ ਉਹ ਧਾਰੀ ਬੈਠੇ ਆ ਵੀ ਜੋ ਕੁਝ ਸਵਾ ਤਿੰਨ ਸਾਲ ਦਾ ਉਹਨਾਂ ਨੇ ਪੰਜਾਬ ਦੇ ਨਾਲ ਔਰ ਪੰਜਾਬ ਦੇ ਲੋਕਾਂ ਨਾਲ ਕਰਿਆ ਹੈ, ਉਹਦਾ ਸਬਕ ਕਿਵੇਂ ਸਿਖਾਉਣਾ ਹੈ।
ਨਾ ਗੁੱਸਾ ਨਾ ਹੰਕਾਰ, ਇਹ ਬੋਰਡਾਂ ਤੇ ਕਿਹਦੇ ਲਈ ਲਿਖਤਾ ਆਮ ਆਦਮੀ ਪਾਰਟੀ ਨੇ?
ਇਹ ਉਹਨਾਂ ਨੂੰ ਪਤਾ ਹੋਊਗਾ।
ਇਸ਼ਾਰਾ ਤਾਂ ਤੁਹਾਡੇ ਵੱਲ ਕਰਦੇ ਆ।
ਤੇ ਫਿਰ ਇਹ ਲੋਕਾਂ ਨੂੰ ਫੈਸਲਾ ਕਰ ਲੈਣ ਦਿੰਦੇ ਆਪਾਂ।
ਹੂੰ ਗੁੱਸਾ ਹੰਕਾਰ ਵਾਲੀ ਗੱਲ ਕਿਵੇਂ ਉਹਨਾਂ ਨੂੰ ਪਤਾ ਲੱਗੀ ਕਿ ਜਿਹੜੀਆਂ ਮਤਲਬ ਕੁਝ ਵੀਡੀਓਜ਼ ਤੁਹਾਡੀਆਂ ਪੁਰਾਣੀ ਸਰਕਾਰ ਮੌਕੇ ਦੀਆਂ ਉਹਨੂੰ ਉਹ ਕਰ ਰਹੇ ਨੇ?
ਦੋਸਤ ਮੇਰੇ, ਜਦੋਂ ਸਰਕਾਰ ਚੱਲਦੀ ਹੈ ਨਾ, ਸਰਕਾਰ ਇਹਨਾਂ ਵਾਂਗੂ ਸਰੈਂਡਰ ਕਰਕੇ ਨਹੀਂ, ਹੁਕਮ ਨਾਲ ਚੱਲਦੀ ਹੁੰਦੀ।
ਹੂੰ
ਸਰਕਾਰ ਬੇਨਤੀਆਂ ਨਾਲ ਨਹੀਂ ਚੱਲਦੀ। ਤੇ ਸਰਕਾਰ ਚਲਾਈ ਸੀ ਉਦੋਂ, ਉਹਦੇ 'ਚ ਕਿਸੇ ਨੂੰ ਚੰਗਾ ਲੱਗਿਆ, ਕਿਸੇ ਨੂੰ ਬੁਰਾ ਲੱਗਿਆ, ਪਰ ਮੈਂ ਤਾਂ ਉੱਦਾਂ ਦਾ ਹੀ ਇਨਸਾਨ ਆ ਜਿਹੜਾ ਤੀਹ ਸਾਲ ਪਹਿਲਾਂ ਉਹਨਾਂ 'ਚ ਵਿਚਰਦਾ ਸੀ ਤੇ ਹੁਣ ਵਿਚਰਦਾ ਪਿਆ।
ਅੱਛਾ, ਇੱਕ ਤੁਹਾਡੀ ਰੇਡ ਦੀ ਬੜੀ ਚਰਚਾ ਹੋਈ, ਸੰਮਣ ਦੀ, ਸੌਰੀ ਰੇਡ ਕਹਿ ਦਿੰਦਾ ਮੈਂ, ਸੰਮਣ ਦੀ ਬੜੀ ਚਰਚਾ ਹੋਈ। ਪਹਿਲਾਂ ਸੰਮਣ ਹੁੰਦਾ, ਅਗਲੇ ਦਿਨ SSP ਸਸਪੈਂਡ ਹੋ ਜਾਂਦਾ, ਆਮ ਆਦਮੀ ਪਾਰਟੀ ਪ੍ਰੈਸ ਕਾਨਫਰੰਸ ਕਰਦੀ ਹੈ ਕਿ ਆਸ਼ੂ ਖੇਡਾਂ ਖੇਡ ਰਿਹਾ ਇੱਥੇ। ਕੀ ਖੇਡਾਂ ਖੇਡ ਰਿਹਾ, ਇੰਨੀ ਚੱਲਦੀ ਹੈ ਤੁਹਾਡੀ?
ਇਹ ਇਹ ਤਾਂ ਉਹਨਾਂ ਨੂੰ ਪੁੱਛਣਾ ਚਾਹੀਦਾ ਸੀ ਵੀ ਸਵਾ ਤਿੰਨ ਸਾਲ 'ਚੋਂ ਤਿੰਨ ਸਾਲ ਤਾਂ ਤੁਸੀਂ ਜੇਲ੍ਹਾਂ ਦੇ ਗੇੜ 'ਚ ਰੱਖਿਆ, ਤੇ ਉਸ ਤੋਂ ਬਾਵਜੂਦ ਮੈਂ ਇੰਨੀ ਚਲਾਉਣਾ ਆ, ਫਿਰ ਤਾਂ ਯਾਰ ਤੁਹਾਡੀ ਸਰਕਾਰ ਦਾ ਫਾਇਦਾ ਕੁਝ ਨਹੀਂ।
ਹੂੰ ਹੂੰ
ਉਹ ਮੈਂ ਇੰਨੀ ਸਰਕਾਰ ਚਲਾ ਰਿਹਾ ਸੀ ਵੀ ਮੈਂ ਆਪਣੇ ਆਪ ਨੂੰ ਜੇਲ੍ਹ ਕਰਾ ਲਈ। ਮੈਂ ਇੰਨੀ ਸਰਕਾਰ ਚਲਾ ਰਿਹਾ ਸੀਗਾ ਬਈ ਜਿਵੇਂ ਸਾਰੇ ਤੁਹਾਡੇ ਪ੍ਰੈਸ 'ਚ ਵੀ ਆਉਂਦਾ ਸੀਗਾ ਬਈ ਫਲਾਂ ਫਲਾਂ ਪੋਲੀਟੀਸ਼ਨ ਨੂੰ ਚੱਕੋ, ਉਹਦੇ ਲਈ ਡੀ ਜੀ ਬਦਲੇ ਜਾ ਰਹੇ ਸੀ, ਡੀ ਜੀ ਸਸਪੈਂਡ ਹੋ ਰਹੇ ਸੀ, ਤੇ ਇੱਥੇ ਸੀ ਪੀ ਬਦਲਤੇ ਤੁਸੀਂ। ਇਹ ਸਭ ਮੇਰੇ ਕਰਕੇ ਹੀ ਬਦਲੇ ਵੀ ਉਹ, ਕਿਉਂਕਿ ਉਹ ਮੇਰੇ ਕਹੇ ਲੱਗਦੇ ਸੀ, ਇਹਨਾਂ ਦੇ ਕਹੇ ਨਹੀਂ ਸੀ ਲੱਗਦੇ। ਬਈ ਮੈਂ ਤਾਂ ਸਿੱਧਾ ਕਹਿਣਾ ਬਈ ਅਗਰ ਉਹਨਾਂ ਕੋਲ, ਅਸੀਂ ਤਾਂ ਸਬੂਤ ਦੇਤੇ ਵੀ ਉਹਨਾਂ ਦਾ ਜਿਹੜਾ ਕੈਂਡੀਡੇਟ ਹੈ ਉਹ ਸਿੱਧਾ ਹੁਕਮ ਦੇ ਰਿਹਾ ਤੇ SSP ਉਹਦੇ ਮੀਟਿੰਗ 'ਚ ਬੈਠਾ ਉਹ ਤੋਂ ਹੁਕਮ ਲੈ ਰਿਹਾ। ਜੇ ਉਹਨਾਂ ਕੋਲ ਕੋਈ ਸਬੂਤ ਹੈ ਤਾਂ ਦੇ ਦੇਣ।
ਤੇ ਉਹ ਸਬੂਤ ਨੂੰ ਲੈ ਕੇ ਉਹਨੂੰ ਸਸਪੈਂਡ ਕਿਉਂ ਕਰਿਆ? ਡਰਾਮਾ ਤੁਸੀਂ ਕਿਉਂ ਕਰਦੇ ਹੋ ਯਾਰ? ਫਿਰ ਸਿੱਧਾ ਡਿਸਮਿਸ ਕਰੋ। ਜਿਹੜਾ ਸਰਕਾਰ ਦੇ ਉਲਟ ਜਾ ਕੇ ਕੰਮ ਕਰਦਾ ਪਿਆ, ਉਹਦਾ ਉਹਦਾ ਫਿਰ ਸਸਪੈਂਸ਼ਨ ਹੀ ਕਿਉਂ?
ਸਸਪੈਂਸ਼ਨ ਕਰੋ, ਤੁਸੀਂ ਕਹਿੰਦਾ ਡਿਸਮਿਸ ਹੀ ਕਰ ਦਿਓ।
ਫਿਰ ਡਿਸਮਿਸ ਹੀ ਕਰ ਦਿਓ। ਫਿਰ ਤਾਂ ਉਹ ਜਮਾਂ ਹੀ ਆਪਣੀ ਨੌਕਰੀ ਨਾਲ ਹੀ ਮਤਲਬ ਧਰੋਹ ਕਰਦਾ ਪਿਆ ਨਾ।
ਇਹ ਤੁਸੀਂ ਸ਼ਾਇਦ ਵੀਡੀਓ ਦੇਖੀ ਹੋਵੇ ਕੱਲ੍ਹ ਦੀ ਸਪੀਚ ਦੀ, ਤੁਹਾਡੇ ਜਿਹੜੇ ਉਮੀਦਵਾਰ ਨੇ ਖਿਲਾਫ ਸੰਜੀਵ ਅਰੋੜਾ, ਉਹ ਕਰਤਾਰ ਸਿੰਘ ਸਰਾਭਾ ਦਾ ਜਦੋਂ ਨਾਮ ਲੈਂਦੇ ਆ ਉਦੋਂ ਸ਼ਹੀਦ ਸਰਾਭਾ ਸਿੰਘ ਕਹਿ ਦਿੰਦੇ ਨੇ ਕੁਛ। ਕੀ ਲੱਗਦਾ ਤੁਹਾਨੂੰ, ਕੀ ਗੱਲ, ਮਤਲਬ ਸਰਾਭਾ ਦਾ ਤੇ ਲੁਧਿਆਣੇ ਦਾ ਤਾਂ ਲਿੰਕ ਹੀ ਬਹੁਤ ਹੈ ਕਿਉਂਕਿ ਜ਼ਿਲ੍ਹਾ ਉਹਨਾਂ ਦਾ ਉਹ ਹੈ। ਬਾਕੀ ਚਲੋ ਜੇ ਕਹਿ ਲਈਏ ਕਰਤਾਰ ਸਿੰਘ ਸਰਾਭਾ ਜ਼ਿਲ੍ਹਿਆਂ ਦੀਆਂ ਹੱਦਬੰਦੀਆਂ ਤੱਕ ਸੀਮਤ ਨਹੀਂ, ਉਹ ਤਾਂ ਦੇਸ਼ ਲੈਵਲ ਦਾ ਚਿਹਰਾ ਹੈ। ਕੀ ਗੱਲ, ਮਤਲਬ ਉਮੀਦਵਾਰ ਨਾਮ ਕਿਵੇਂ ਭੁੱਲ ਜਾਂਦੇ ਆ?
ਸਰ ਇਹੀ ਤਾਂ ਰੌਲਾ ਹੈ ਅੱਜ ਦੀ ਤਰੀਕ 'ਚ ਵੀ ਪੰਜਾਬ ਤੇ ਪੰਜਾਬੀਅਤ ਬਾਰੇ ਤਾਂ ਪਤਾ ਨਹੀਂ, ਤੇ ਲੜਦੇ ਪਏ ਹਾਂ ਅਸੀਂ ਲੁਧਿਆਣੇ ਦਾ ਇਲੈਕਸ਼ਨ, ਤੇ ਲੁਧਿਆਣੇ ਦੇ ਜਿਹੜੇ ਸਿਰਮੌਰ ਸ਼ਹੀਦ ਹੋਏ ਸਾਨੂੰ ਉਹਨਾਂ ਬਾਰੇ ਜਾਣਕਾਰੀ ਨਹੀਂ, ਉਹਨਾਂ ਦੇ ਨਾਵਾਂ ਬਾਰੇ ਜਾਣਕਾਰੀ ਨਹੀਂ। ਤੇ ਹੁਣ ਮੈਂ ਕੀ ਕਹਿ ਦਿਆਂ ਬਈ ਸ਼ਰੀਫ ਆਦਮੀ ਜੇ ਲੁਧਿਆਣੇ ਦੀ ਹਿਸਟਰੀ ਹੀ ਨਹੀਂ ਜਾਣਦਾ, ਪਹਿਲਾਂ ਤਾਂ ਉਹ ਲੁਧਿਆਣੇ ਨੂੰ ਇਨਵੈਂਟ ਕਰੇ ਨਾ, ਲੁਧਿਆਣੇ ਨੂੰ ਦੇਖੇ ਨਾ, ਜਿੱਥੋਂ ਉਹ ਲੁਧਿਆਣੇ ਦੇ ਲੋਕਾਂ ਬਾਰੇ ਤੁਸੀਂ ਜਾਣਦੇ ਨਹੀਂ, ਲੁਧਿਆਣੇ ਦੀਆਂ ਮੁਸ਼ਕਿਲਾਂ ਕਿੱਥੋਂ ਜਾਣੋਗੇ ਤੇ ਉਹਨਾਂ ਨੂੰ ਹੱਲ ਕਿੱਥੋਂ ਕਰੋਗੇ? ਸਹੀ ਮਾਇਨੇ 'ਚ ਉਹ ਕੈਂਡੀਡੇਟ ਹੀ ਨਹੀਂ, ਰਿਲੈਕਟੈਂਟ ਕੈਂਡੀਡੇਟ ਹੈ। ਤੁਸੀਂ ਵੀ ਜਾਣਦੇ ਹੋ ਵੀ ਉਹਨੂੰ ਕਿਸ ਤਰੀਕੇ ਖਿਲਾਰਿਆ ਗਿਆ ਔਰ ਕਿਉਂ ਖਿਲਾਰਿਆ ਗਿਆ ਤੇ ਉਹਦੇ ਪਿੱਛੇ ਏਜੰਡਾ ਕੀ ਹੈ। ਸੁਪਰੀਮੋ ਸੁਪਰੀਮੋ ਸਾਹਿਬ ਦਾ ਏਜੰਡਾ ਤਾਂ ਉਹ ਹੈ। ਇਹ ਵਿਚਾਰਾ ਕਿੱਥੋਂ ਜਾਣੇਗਾ ਲੁਧਿਆਣੇ 'ਚ, ਲੁਧਿਆਣੇ 'ਚ ਸ਼ਹੀਦ ਕਿਹੜੇ, ਲੁਧਿਆਣੇ ਦੀ ਖਾਸੀਅਤ ਕੀ ਤੇ ਅਸੀਂ ਲੁਧਿਆਣੇ ਵਾਸਤੇ ਕਰਾਂਗੇ ਕੀ? ਹੁਣ ਸ਼ਹੀਦ ਸਰਾਭਾ ਤਾਂ ਸਾਡੇ ਇੱਥੇ ਜਿਹੜੀ ਸੜਕ ਆ ਪੱਖੋਵਾਲ ਰੋਡ ਜਿਹਨੂੰ ਕਹਿੰਦੇ ਆ, ਇਹ ਸਰਾਭੇ ਪਿੰਡ ਨੂੰ ਜਾਂਦੀ ਹੈ। ਤੇ ਮੇਰੇ ਨਾਲ ਸੀਗੇ ਦੋਸਤ ਜਿਹੜੇ ਮੇਰੇ ਤੋਂ ਥੋੜ੍ਹੀ ਜਿਹੀ ਵੱਡੀ ਉਮਰ ਦੇ ਸੀ, ਤੇ ਉਹ ਸ਼ਹੀਦ ਕਰਤਾਰ ਸਿੰਘ ਸਰਾਭਾ ਹੋਣਾਂ ਨੂੰ ਤਾਇਆ ਤਾਇਆ ਕਹਿੰਦੇ ਸੀਗੇ ਵੀ ਸਾਡੇ ਤਾਇਆ ਦਾ, ਉਹ ਫਖਰ ਕਹਿੰਦੇ ਸੀਗੇ।
ਠੀਕ ਹੈ।
ਤੇ ਅਸੀਂ ਲੋਕ ਉੱਥੇ ਜਦੋਂ ਸਰਾਭਾ ਵਾਲੇ ਪਿੰਡ ਵਾਲੇ ਉੱਥੇ ਉਹਨਾਂ ਦੀ ਯਾਦ ਵਿੱਚ ਸਪੋਰਟਸ ਫੈਸਟੀਵਲ ਕਰਾਉਂਦੇ, ਅਸੀਂ ਜਾਂਦੇ ਹੁੰਦੇ ਸੀ। ਮੈਂ ਸਰਕਾਰ ਨੂੰ ਰੀਪ੍ਰਜੈਂਟ ਕਰਦਾ ਵੀ ਉੱਥੇ ਗਿਆ, ਤੇ ਅਸੀਂ ਤਾਂ ਫਖਰ ਮਹਿਸੂਸ ਕਰਦੇ ਹਾਂ। ਤੇ ਉਸ ਵੇਲੇ ਦੀ ਉੱਥੇ ਜਦੋਂ ਜਾ ਕੇ ਵਿਚਾਰਾਂ ਸਾਂਝੀਆਂ ਕਰਦੇ ਸੀਗੇ ਤੇ ਉਹ ਉੱਥੇ ਜ਼ਿਕਰ ਕਰਦੇ ਸੀ ਜਿਹੜੇ ਗਦਰੀ ਲਹਿਰ ਦੇ ਹੀਰੋ ਸੀਗੇ, ਜਿਨ੍ਹਾਂ ਦਾ ਰਿਲੇਸ਼ਨ ਹੁੰਦਾ ਸੀਗਾ ਲੁਧਿਆਣੇ ਨਾਲ। ਪਰ ਹੁਣ ਸਮਹਾਓ ਤੁਸੀਂ ਵੀ ਸਮਝਦੇ ਹੋ ਸਾਹਿਬ ਵੀ ਜਿਹਨੂੰ ਲੁਧਿਆਣੇ ਦਾ ਨਹੀਂ ਪਤਾ ਤੇ ਉਹ ਲੁਧਿਆਣੇ ਦੀਆਂ ਕੀ ਨਬਜ਼ਾਂ ਜਾਣੇਗਾ।
ਉਹ ਕਹਿੰਦੇ ਡੇਢ ਸਾਲ ਚ ਰਿਕਾਰਡ ਬੋਰਡਾਂ ਤੇ ਲਿਖਿਆ ਰਿਕਾਰਡ ਤੋੜ ਵਿਕਾਸ ਹੋਵੇਗਾ, ਤੁਹਾਨੂੰ ਜਿਤਾ ਕੇ ਹੋਣਾ ਨਹੀਂ ਕਹਿੰਦੇ।
ਉਹ ਲੁਧਿਆਣੇ 'ਚ ਨਾ ਵਿਕਾਸ ਇੰਨੀ ਬੁਰੀ ਤਰ੍ਹਾਂ ਬਦਨਾਮ ਹੋ ਗਿਆ, ਸਵਾ ਤਿੰਨ ਸਾਲ 'ਚ ਇੰਨਾ ਵਿਕਾਸ ਕਰਾਇਆ ਵੀ ਹੁਣ ਉਹ ਮਾਂ-ਬਾਪ ਨੇ ਨਾ ਬੱਚਿਆਂ ਦਾ ਨਾਮ ਵਿਕਾਸ ਰੱਖਣਾ ਹੀ ਬੰਦ ਕਰਤਾ। ਇਹੋ ਜਿਹਾ ਵਿਕਾਸ ਹੋਇਆ ਹੈ। ਵਿਕਾਸ ਕਾਹਦਾ ਹੋਇਆ ਸਾਹਿਬ ਲੁਧਿਆਣੇ, ਦੱਸੋ ਮੈਨੂੰ ਸਾਹਿਬ? ਸਿਰਫ ਆਹ ਪੈਚਾਂ ਵਾਲੇ ਤੇ ਗੁਸਲਖਾਨਿਆਂ ਦੇ ਉਦਘਾਟਨ ਤੇ ਇਹਨੂੰ ਵਿਕਾਸ ਕਹਿੰਦੇ ਹੋ ਸਾਹਿਬ? ਕਿਸੇ ਦੀਆਂ ਦੋ ਐਫ ਆਈ ਆਰਾਂ ਕਰਾਤੀਆਂ, ਕਿਸੇ ਦੀਆਂ ਤੁੜਵਾਤੀਆਂ, ਕਿਸੇ ਨੂੰ ਅੰਦਰ ਕਰਾਤਾ, ਕਿਸੇ ਨੂੰ ਬਾਹਰ ਕਢਾਤਾ, ਇਹਨੂੰ ਵਿਕਾਸ ਕਹਿੰਦੇ ਆ ਸਾਹਿਬ? ਇਹ ਦੋ ਤਿੰਨ ਮਹੀਨੇ ਤੋਂ ਜੋ ਇੱਥੇ ਚੱਲਦਾ ਪਿਆ ਇਹਨੂੰ ਵਿਕਾਸ ਕਹਿੰਦੇ? ਸਵਾ ਤਿੰਨ ਸਾਲ ਤੁਸੀਂ ਵੀ ਐਮ ਪੀ ਸੀਗੇ, ਮੇਰੇ ਨਾਲ ਤਾਂ ਸਾਹਮਣੇ ਬੈਠ ਕੇ ਡਿਸਕਸ਼ਨ ਕਰ ਲੈਣ, ਮੈਂ ਇੱਕ ਇੱਕ ਸਵਾਲ ਉਹਨਾਂ ਨੂੰ ਪੁੱਛਾਂਗਾ। ਸਵਾਲ ਦੇਖੋ, ਸਵਾਲ ਆਪੋਜੀਸ਼ਨ ਦੇ ਹੁੰਦੇ, ਉਹਨਾਂ ਦੇ ਨਹੀਂ। ਉਹਨਾਂ ਦੀ ਤਾਂ ਜਵਾਬਦੇਹੀ ਹੈ, ਤੇ ਜੇ ਉਹ ਜਵਾਬ ਦੇ ਵੀ ਜਾਣ, ਤੁਸੀਂ ਹੀ ਮੈਂ ਤੁਹਾਨੂੰ ਚੈਲ ਤੁਹਾਡੇ ਥਰੂ ਚੈਲੰਜ ਕਰ ਦਿੰਦਾ ਵੀ ਤੁਸੀਂ ਬਿਠਾ ਲਓ ਸਾਨੂੰ ਸਾਨੂੰ ਸਾਹਮਣੇ ਆਹਮਣੇ ਸਾਹਮਣੇ। ਤੇ ਜਿਹੜੇ ਹੁਣ ਤਾਈਂ ਉਹਨਾਂ ਨੇ ਪੈਂਫਲੇਟ ਛਾਪੇ ਹੈ, ਮੈਂ ਇੱਕ ਇੱਕ ਦਾ ਸਵਾਲ ਉਹਨਾਂ ਨੂੰ ਪੁੱਛ ਲੂੰਗਾ, ਤੇ ਨਹੀਂ ਤਾਂ ਮੈਂ ਅਸਲੀਅਤ ਦੱਸਦਾ ਜਾਊਂਗਾ ਵਿਦ ਪ੍ਰੂਫ।
ਬੰਦਾ ਤੇ ਮਤਲਬ ਕਿਸ ਤਰੀਕੇ ਦਾ ਮਾਹੌਲ ਕਿੱਥੇ ਸਰਕਾਰ ਜਿਮਨੀ ਚੋਣ ਦੇ ਵਿੱਚ ਇਹ ਹੁੰਦਾ ਕਿ ਸਰਕਾਰ ਤੇ ਨਿਗਾਹਾਂ ਹੁੰਦੀਆਂ ਲੋਕਾਂ ਦੀਆਂ, ਕਿਉਂਕਿ ਤੰਤਰ ਸਰਕਾਰ ਕੋਲੇ ਹੁੰਦਾ। ਕੀ ਪ੍ਰੈਸ਼ਰ ਦੇ ਵਿੱਚੋਂ ਲੰਘ ਰਿਹਾ ਸਿਸਟਮ, ਕਿਸ ਤਰੀਕੇ ਦਾ ਇਲੈਕਸ਼ਨ ਦਾ ਮਾਹੌਲ ਹੈ?
ਬਹੁਤ ਪ੍ਰੈਸ਼ਰ 'ਚ, ਹਰ ਵਰਕਰ ਤੇ ਪ੍ਰੈਸ਼ਰ ਕੀਤਾ ਜਾ ਰਿਹਾ, ਪੁਲਿਸ ਦਾ ਪ੍ਰੈਸ਼ਰ ਹੈ, ਐਡਮਿਨਿਸਟ੍ਰੇਸ਼ਨ ਦਾ ਪ੍ਰੈਸ਼ਰ ਹੈ ਸਾਰੇ। ਅੱਜ ਦੀ ਤਰੀਕ ਤਾਂ ਇਹਨਾਂ ਕੋਲ ਮੀਟਿੰਗ ਨਹੀਂ ਹੁੰਦੀ ਜੇ ਪੁਲਿਸ ਇੰਟਰਵੀਨ ਨਾ ਕਰੇ। ਉਹ ਜਾ ਕੇ ਮਹੱਲਿਆਂ 'ਚ ਇਹਨਾਂ ਦੇ ਅਲੱਗ-ਅਲੱਗ ਮਹਿਕਮਿਆਂ ਦੇ ਅਫਸਰ ਜਾ ਕੇ ਲੋਕਾਂ ਨੂੰ ਕਹਿ ਰਹੇ ਆ ਵੀ ਪਲੀਜ਼ ਸਾਡੇ ਕਰਕੇ ਮੀਟਿੰਗ ਕਰਵਾਓ। ਸਾਡੇ ਇੰਨੇ ਪ੍ਰੈਸ਼ਰ 'ਚ ਐਫ ਆਈ ਆਰਾਂ ਵੀ ਹੋਈਆਂ ਲੋਕਾਂ ਤੇ, ਅਲੱਗ-ਅਲੱਗ ਤਰ੍ਹਾਂ ਦੇ ਧਾਰਾ ਵੀ ਲੱਗੀਆਂ, ਕੁਛ ਅੰਦਰ ਵੀ ਗਏ, ਕੁਛ ਦੀਆਂ ਜ਼ਮਾਨਤਾਂ ਐਂਟੀਸਪੇਟਰੀ ਵੀ ਹੋਈਆਂ, ਪਰ ਇਹਦੇ ਬਾਵਜੂਦ ਸਾਰਾ ਵਰਕਰ ਸਾਡਾ ਇਸ ਵੇਲੇ ਜੋਸ਼ 'ਚ ਹੈ ਔਰ ਪੂਰੇ ਦ੍ਰਿੜ ਇਰਾਦੇ ਨਾਲ ਖੜਾ ਵੀ ਇਸ ਇਲੈਕਸ਼ਨ ਦੇ ਵਿੱਚ ਅਸੀਂ ਜਿੱਤ ਹਾਸਲ ਕਰਨੀ ਹੈ ਕਿਸੇ ਵੀ ਤਰੀਕੇ।
ਅਰਵਿੰਦ ਕੇਜਰੀਵਾਲ ਸ਼ਰੇਆਮ ਕਹਿੰਦੇ ਆ, ਇਕੱਲੇ ਇੱਕ ਇੱਕ ਇਹ ਜਿਮਨੀ ਚੋਣ ਚ ਨਹੀਂ, ਹਰ ਜਿਮਨੀ ਚੋਣ ਚ ਕਹਿੰਦੇ ਆ ਕਿ ਐਮਐਲਏ ਸਰਕਾਰ ਦਾ ਬਣਾਓ ਤਾਂ ਕਿ ਸਰਕਾਰ ਵਿਕਾਸ ਕਰੇ, ਜੇ ਵਿਰੋਧੀਆਂ ਦਾ ਬਣਾ ਦੋਗੇ ਤਾਂ ਵਿਧਾਨ ਸਭਾ 'ਚ ਲੜਦੇ ਹੀ ਰਹਿ ਜਾਣਾ, ਉਹਦੇ ਪੱਲੇ ਕੱਖ ਨਹੀਂ ਪੈਣਾ।
ਲੁਧਿਆਣੇ ਵੈਸਟ ਵਾਲਿਆਂ ਨੂੰ ਖਾਸ ਤੌਰ ਤੇ ਪਤਾ ਹੈ ਬਈ ਮੈਂ ਸਿਰਫ ਪੰਜ ਸਾਲ ਛੱਡ ਕੇ ਹਮੇਸ਼ਾ ਆਪੋਜੀਸ਼ਨ 'ਚ ਹੀ ਰਿਹਾ ਤੇ ਆਪੋਜੀਸ਼ਨ 'ਚ ਹੀ ਡਿਲੀਵਰ ਕਰਿਆ। ਅੱਜ ਦੀ ਤਾਰੀਖ 'ਚ ਲੁਧਿਆਣੇ ਨੂੰ ਜ਼ਰੂਰਤ ਹੈ, ਕਿਉਂਕਿ ਲੁਧਿਆਣੇ 'ਚ ਇੰਨੀ ਵੱਡੀ ਮੈਜੋਰਿਟੀ ਹੈ, ਸਾਰੇ ਦੇ ਸਾਰੇ ਹੀ ਰੂਲਿੰਗ ਪਾਰਟੀ ਦੇ ਬੰਦੇ ਜਿੱਤੇ ਹੋਏ ਆ। ਔਰ ਜਮਹੂਰੀਅਤ ਵਿੱਚ ਤੁਸੀਂ ਸਮਝਦੇ ਹੋ ਜਦ ਤਾਈਂ ਬੈਲੈਂਸ ਕ੍ਰੀਏਟ ਨਾ ਹੋਵੇ, ਜਿੰਨੀ ਜ਼ਰੂਰੀ ਸਰਕਾਰ ਆ ਉਨੀ ਜ਼ਰੂਰੀ ਆਪੋਜੀਸ਼ਨ ਵੀ ਹੈ। ਇੱਥੇ ਆਪੋਜੀਸ਼ਨ ਹੈ ਨਹੀਂ। ਤੇ ਅੱਜ ਦਾਅਵੇ ਨਾਲ ਕਹਿਣਾ, ਅਗਰ ਲੋਕ ਕੋਈ ਤਕੜਾ ਆਪੋਜੀਸ਼ਨ ਦਾ ਨੁਮਾਇੰਦਾ ਚੁਣ ਲੈਂਦੇ ਆ ਔਰ ਉਹਨੂੰ ਮੈਂਡੇਟ ਦੇ ਦਿੰਦੇ ਆ, ਤਾਂ ਇੱਕ ਇਹੋ ਜਿਹਾ ਬੈਲੈਂਸ ਕ੍ਰੀਏਟ ਹੋ ਜਾਏਗਾ ਵੀ ਲੁਧਿਆਣੇ ਦੀ ਅੱਧੀਆਂ ਸਮੱਸਿਆਵਾਂ ਤਾਂ ਉਹਦੇ ਨਾਲ ਹੀ ਹੱਲ ਹੋ ਜਾਣੀਆਂ।
ਅੱਛਾ, ਇੱਕ ਵੈਸੇ ਤਾਂ ਪੋਸਟਰ ਪੋਸਟਰ ਵੀ ਚਰਚਾ 'ਚ ਹੈ, ਕੋਈ ਕਹਿੰਦਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਹੈ ਉਹਨਾਂ ਦੀ ਫੋਟੋ ਹੀ ਹੈ ਨਹੀਂ, ਕਈ ਪੋਸਟਰ ਲੱਗੇ ਅਠਵੰਜਾ ਦੇ ਕਰੀਬ ਪੋਸਟਰਾਂ ਦੀ ਗਿਣਤੀ ਲੱਗੀ ਹੈ। ਤੁਹਾਡੇ ਪੋਸਟਰਾਂ ਤੇ ਵੀ ਖਬਰਾਂ ਚੱਲ ਰਹੀਆਂ ਸੀ ਕਿ ਤੁਹਾਡੇ ਪੋਸਟਰਾਂ 'ਚ ਪ੍ਰਧਾਨ ਦੀ ਫੋਟੋ ਹੈ ਨਹੀਂ, ਕੀ ਚੱਕਰ ਹੈ ਪੋਸਟਰਾਂ ਦਾ?
ਜਦੋਂ ਸ਼ੁਰੂਆਤ ਕਰੀ ਸੀ ਸਾਡੀ ਸੀਨੀਅਰ ਲੀਡਰਸ਼ਿਪ ਤਾਂ ਉਦੋਂ ਪੋਸਟਰਾਂ ਤੇ ਸੀਗਾ। ਹੁਣ ਜਿਹੜੇ ਪੋਸਟਰ ਆ ਰਹੇ ਆ ਸਭ ਤੇ ਸਾਡੇ ਐਲ ਓ ਪੀ ਸਾਹਿਬ, ਪ੍ਰਧਾਨ ਸਾਹਿਬ, ਸਭ ਦੀਆਂ ਫੋਟੋਆਂ ਆ ਰਹੀਆਂ।
ਤੇ ਉਹਨਾਂ ਦੇ ਪੋਸਟਰਾਂ ਤੇ ਆਮ ਆਦਮੀ ਪਾਰਟੀ ਦੇ ਪੋਸਟਰਾਂ ਨੂੰ ਕਿਵੇਂ ਦੇਖਦੇ ਹੋ, ਉਮੀਦਵਾਰ ਦੀ ਫੋਟੋ ਜਿਵੇਂ?
ਉਹ ਤਾਂ ਹਰ ਹਫਤੇ ਬਾਅਦ ਪੋਸਟਰ ਬਦਲ ਦਿੰਦੇ ਆ।
ਠੀਕ ਹੈ।
ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਪੋਸਟਰਾਂ ਤੇ ਉਹਨਾਂ ਦੇ ਤੇ ਵੀ ਅਮਨ ਅਰੋੜਾ ਜੀ ਨਹੀਂ ਸੀਗੇ।
ਹੂੰ
ਇੱਕੋ ਦਮ ਜਦੋਂ ਅਸੀਂ ਕਿਹਾ ਵੀ ਸਾਨੂੰ ਸਵਾਲ ਕਰਦੇ ਹੋ, ਤੁਸੀਂ ਆਪਣੇ ਪੋਸਟਰ ਦੇਖ ਲਓ, ਤਾਂ ਫਟਾਫਟ ਉਹਨਾਂ ਨੂੰ ਵੀ ਲਗਾਉਣੇ ਪੈ ਗਏ। ਉਹਨਾਂ ਕੋਲ ਸਭ ਸਰਮਾਇਆ ਹੈਗਾ, ਉਹ ਇੱਕੋ ਦਮ ਬਦਲ ਸਕਦੇ ਆ, ਉਹਨਾਂ ਕੋਲ ਤੰਤਰ ਹੈ। ਸਾਨੂੰ ਥੋੜ੍ਹਾ ਜਿਹਾ ਰਿਸਟ੍ਰੇਂਟ ਹੈ, ਸਾਡੇ ਲਿਮੀਟੇਸ਼ਨ ਹੈ, ਇਸ ਕਰਕੇ ਕਿਤੇ ਨਾ ਕਿਤੇ, ਪਰ ਸਾਡੇ ਪ੍ਰਧਾਨ ਸਾਹਿਬ ਔਰ ਐਲ ਓ ਪੀ ਸਾਹਿਬ ਬਿਲਕੁਲ ਨਾਲ ਹੈ। ਪਰਸੋਂ ਵੀ ਜਦੋਂ ਆਹ ਇਨ ਡਰਾਮਾ ਕਰਨ ਦੀ ਕੋਸ਼ਿਸ਼ ਕੀਤੀ, ਦੁਬਾਰਾ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਇੱਕਦਮ ਉਹ ਸਾਰੇ ਕੰਮ ਛੱਡ ਕੇ ਲੁਧਿਆਣੇ ਆਏ।
ਇਹ ਕੀ ਗੱਲ ਆ, ਮਤਲਬ ਜਿਹੜਾ ਡਰਾਮਾ ਤੁਸੀਂ ਕਹਿ ਰਹੇ ਹੋ ਜਿਹਨੂੰ, ਇਹ ਉਹ ਕਹਿੰਦੇ ਵੀ ਸਿੰਪਥੀ ਲੈਣ ਲਈ ਕੀਤਾ ਗਿਆ। ਕੀ ਲੱਗਦਾ ਮਤਲਬ ਵੀ ਸਿੰਪਥੀ ਦਾ ਮਾਮਲਾ ਕਿੱਧਰ ਗਿਆ ਵੀ ਕਿਤੇ ਪਹਿਲਾਂ?
ਅੱਛਾ ਮੈਨੂੰ ਦੱਸੋ, ਕੋਈ ਕਸੂਰ ਕਰੇ ਤਾਂ ਸਸਪੈਂਸ਼ਨ ਹੀ ਸਜ਼ਾ ਹੈ, ਐਫ ਆਈ ਆਰ ਕਰ ਦੇਣ ਉਹਦੇ ਖਿਲਾਫ ਯਾਰ। SSP ਤੇ ਜੇ ਮੇਰੇ ਨਾਲ ਰਲਿਆ ਹੋਇਆ, ਮੈਂ ਤਾਂ ਕਹਿਣਾ ਕੁਛ ਤੇ ਕਰੋ। ਡਰਾਮਾ ਤੁਸੀਂ ਕਰਦੇ ਪਏ ਹੋ ਕਿ ਮੈਂ ਕਰਦਾ? ਮੈਂ ਤਾਂ ਤੁਹਾਨੂੰ ਗਿਣਾਤਾ ਵੀ ਉਹਨਾਂ ਦੇ ਹਾਲਾਤ ਕੀ। ਡਰਾਮਾ ਤੁਸੀਂ ਦੱਸੋ ਭਾਜੀ, ਬਈ ਹਰ ਇਲੈਕਸ਼ਨ ਤੇ ਇਹ ਇੱਕ ਐਮ ਐਲ ਏ ਨੂੰ ਬਲੀ ਦਾ ਬੱਕਰਾ ਬਣਾਉਂਦੇ ਆ, ਫਿਰ ਉਹਦੇ ਖਿਲਾਫ ਹੁੰਦਾ ਕਿਉਂ ਨਹੀਂ ਕੁਛ? ਆ ਵਿਜੇ ਸਿੰਗਲਾ ਜੀ ਕੰਪੇਨ ਕਰਦੇ ਪਏ ਆ, ਉਦੋਂ ਕਿਹਾ ਸੀ ਐਮ ਸਾਹਿਬ ਨੇ ਵੀ ਮੇਰੇ ਕੋਲ ਸਬੂਤ ਹੈ, ਮੇਰੇ ਕੋਲ ਰਿਕਾਰਡਿੰਗ ਹੈ, ਤੇ ਕਲੋਜ਼ਰ ਰਿਪੋਰਟ ਦੇਤੀ ਵੀ ਉਹਦਾ ਉਹਦੇ ਖਿਲਾਫ ਸਬੂਤ ਹੀ ਕੋਈ ਹੈ ਨਹੀਂ।
ਕੱਟੜ ਇਮਾਨਦਾਰ ਨਾ, ਆਪਦਿਆਂ ਨੂੰ ਨਹੀਂ ਬਖਸ਼ਦੇ।
ਹਾਂ, ਬਖਸ਼ਦੇ ਕੀ ਹੈ, ਉਹ ਤਾਂ ਫ੍ਰੀ ਕਰਤੇ। ਕਿਸੇ ਦੇ ਖਿਲਾਫ ਇਹਨਾਂ ਨੇ ਫਾਲਟੀ ਪਰਮਿਸ਼ਨ ਦੇ ਦੇਣੀ ਹੈ ਵੀ ਤੂੰ ਸਟੇ ਲੈ ਲੈ, ਖਤਮ ਕਰ, ਨਿਬੇੜ ਵਿੱਚੋਂ ਕੰਮ ਨੂੰ। ਕਿਸ ਕਿਸੇ ਨੂੰ ਫੌਜਾ ਸਿੰਘ ਸਰਾਰੀ ਦੇ ਕੇਸ 'ਚ ਹੋਇਆ ਹੀ ਕੁਝ ਨਹੀਂ, ਤੇ ਹੁਣ ਰਮਨ ਅਰੋੜਾ ਤਾਂ ਜੇਲ੍ਹ ਜਾਣ ਲੱਗੇ ਵੀ ਹੱਸਦਾ ਵੀ ਕੋਈ ਨਹੀਂ, ਹਿਸਾਬ ਕਿਤਾਬ ਨਿਬੜਿਆ ਦਾ, ਆ ਜਾਂਗੇ ਹਫ਼ਤੇ ਬਾਅਦ, ਦਸ ਦਿਨ ਬਾਅਦ, ਉੱਨੀ ਤਰੀਕ ਤੋਂ ਬਾਅਦ।
ਤੁਹਾਡਾ ਕਹਿਣ ਦਾ ਮਤਲਬ ਸੈਟਿੰਗ ਕਰਕੇ ਗਏ
ਸਭ ਸਭ ਇਹ ਪਤਾ ਨਹੀਂ ਕੀ ਦਿਖਾਣਾ ਚਾਹੁੰਦੇ ਆ।
ਹੂੰ।
ਕਿਆ ਇਮਾਨਦਾਰੀ ਹੈ? ਜੇ ਇਮਾਨਦਾਰੀ ਸੀ ਤਾਂ ਫਿਰ ਵਿਜੇ ਸਿੰਗਲਾ ਦੇ ਖਿਲਾਫ ਜਿਹੜੇ ਸਬੂਤ ਸੀਗੇ ਦਿੱਤੇ ਕਿਉਂ ਨਹੀਂ ਪੁਲਿਸ ਨੂੰ?
ਤੁਸੀਂ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚੋਂ ਆਏ, ਜਿਹੜੀਆਂ ਰੂਲਿੰਗ ਪਾਰਟੀਆਂ ਆਪਦੇ ਬੰਦਿਆਂ ਨੂੰ ਪਰਚੇ ਦੇ ਦਿੰਦੀਆਂ, ਕਹਿੰਦੇ ਉਹ ਤਾਂ ਨਹੀਂ ਦਿੰਦੀਆਂ, ਉਹਨਾਂ ਦਾ ਇਹ ਤਰਕ ਹੈ ਵੀ ਇਹ ਬੇਈਮਾਨ ਸੀਗੇ ਪਹਿਲਾਂ ਵਾਲੇ, ਅਸੀਂ ਇਮਾਨਦਾਰ ਹਾਂ, ਅਸੀਂ ਆਪਦੇ ਬੰਦਿਆਂ ਤੇ ਪਰਚਾ ਦੇ ਦਿੰਦੇ ਹਾਂ, ਮਤਲਬ ਉਹ ਇਹ ਤਰਕ ਦਿੰਦੇ ਹੁੰਦੇ।
ਇਹ ਤਰਕ ਕਾਹਦਾ ਸਾਹਿਬ? ਜਦੋਂ ਤਰਕ ਉਦੋਂ ਦਿੱਤਾ ਜਾਂਦਾ ਜਦੋਂ ਐਕਸਪੋਜ਼ ਨਾ ਹੋ। ਤੁਸੀਂ ਤਾਂ ਐਕਸਪੋਜ਼ ਹੋ ਚੁੱਕੇ ਹੋ। ਤੁਸੀਂ ਤਾਂ ਜਿਹੜੇ ਬੰਦਿਆਂ ਤੇ ਪਰਚੇ ਦਿੱਤੇ ਸੀਗੇ ਉਹਨਾਂ ਦਾ ਹੱਲ, ਸਾਡੇ ਪਰਚੇ ਕੁਐਸ਼ ਹੋਇਆ ਸਾਹਿਬ, ਹਾਈ ਕੋਰਟ ਨੇ ਕੀਤੇ, ਮੇਰੇ ਦੋਨੋਂ ਕੀਤੇ, ਇੱਕ ਉਹਨਾਂ ਦਾ ਅਰੋੜਾ ਜੀ ਦਾ ਵੀ ਹੋ ਗਿਆ, ਇੱਕ ਹਰਦਿਆਲ ਕੰਬੋਜ ਜੀ ਦਾ ਹੋਇਆ। ਤੁਹਾਡੇ ਪਰਚੇ ਤੁਸੀਂ ਤਾਂ ਵਾਪਸ ਲੈ ਰਹੇ ਹੋ ਵੀ ਸਾਡੇ ਬੰਦੇ ਇਮਾਨਦਾਰ ਹੈ, ਆਪ ਹੀ ਕਹਿ ਕੇ ਇਲੈਕਸ਼ਨਾਂ ਦੇ ਵਿੱਚ ਵੀ ਅਸੀਂ ਕਿਸੇ ਨੂੰ ਨਹੀਂ ਬਖਸ਼ਦੇ। ਉਸ ਤੋਂ ਬਾਅਦ ਉਹਨਾਂ ਨੂੰ ਸਭ ਨੂੰ ਕਲੀਨ ਚਿੱਟ, ਤੇ ਪੋਲੀਟੀਕਲ ਵੈਂਡੇਟਾ ਵਾਲੇ ਬੰਦੇ ਉਹਨਾਂ ਨੂੰ ਮਾਨਯੋਗ ਅਦਾਲਤ ਚੋਂ ਇਨਸਾਫ ਲੈਣਾ ਪੈਂਦਾ ਜਾ ਕੇ।
ਤਿਆਰੀ ਹੈ ਫਿਰ ਪੂਰੀ? ਹੁਣ ਦਿਨ ਨੇੜੇ ਆਈ ਜਾਂਦੇ ਆ, ਦਿਨ ਜਿਵੇਂ ਜਿਵੇਂ ਦਿਨ ਘਟਦੇ ਹੁੰਦੇ ਆ, ਕੈਂਡੀਡੇਟ ਲਈ ਤਾਂ ਬੜਾ ਮਤਲਬ ਉਵੇਂ ਉਵੇਂ ਸਮਾਂ ਐਂ ਲੱਗਦਾ ਰਹਿੰਦਾ ਮੁਸ਼ਕਲ ਵਾਲੇ ਪਾਸੇ ਨੂੰ ਵੀ ਹੋਰ ਇੱਧਰ ਵੀ ਭੱਜ ਲਈਏ, ਇੱਧਰ ਵੀ ਭੱਜ ਲਈਏ, ਉਹ ਤਿਆਰੀ।
ਬਿਲਕੁਲ ਬਿਲਕੁਲ, ਇਹ ਤਾਂ ਹੁੰਦਾ ਹੀ ਹੈ, ਥੋੜ੍ਹਾ ਜਿਹਾ ਪ੍ਰੈਸ਼ਰ ਵੀ ਵੱਧਦਾ ਆ, ਪਰ ਸਾਰੇ ਬੜੇ ਦਿਲੋਂ ਜਾਨ ਨਾਲ ਲੱਗੇ ਹੋਏ ਆ ਇਲੈਕਸ਼ਨ 'ਚ ਸਭ।
ਬਹੁਤ ਬਹੁਤ ਧੰਨਵਾਦ ਜੀ।
Thank you, thank you ਵੀਰੇ।
ਤਾਂ ਗੱਲਬਾਤ ਕੀਤੀ ਭਾਰਤ ਭੂਸ਼ਣ ਆਸ਼ੂ ਦੇ ਨਾਲ, ਉਹਨਾਂ ਨੇ ਅੱਗੇ ਕੰਪੇਨ ਦੇ ਵਿੱਚ ਵੀ ਜਾਣਾ। ਫਿਲਹਾਲ ਦੇ ਲਈ ਜਿਹੜੀਆਂ ਗੱਲਾਂ, ਜਿਹੜੇ ਸਵਾਲ, ਜਿਹੜੀਆਂ ਚਰਚਾਵਾਂ ਚੱਲ ਰਹੀਆਂ, ਉਹਨਾਂ ਨੂੰ ਲੈ ਕੇ ਇੱਕ ਇੱਕ ਗੱਲ ਕੀਤੀ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਵੇਗੀ। ਹੋਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।